ਦੀਵਾਲੀ ਦੇ ਉਪਲਕਸ਼ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਐਸ ਡੀ,ਓ ਅਭਿਸ਼ੇਕ ਕੁਮਾਰ।
ਜੀ, ਕਿਹੜੀ ਡਿਪਾਰਟਮੈਂਟ 'ਚ ਇੱਥੇ ਲੱਗੇ ਜੀ?
ਇਹ Water Resources Department, Irrigation Department.
Sir ਜੀ, ਇੱਕ ਦੀਵਾਲੀ ਆ, ਵਿਸ਼ਵਕਰਮਾ ਡੇ ਆ, ਭਗਵਾਨ ਵਾਲਮੀਕੀ ਦਾ ਸ਼ੁਭ ਦਿਹਾੜਾ ਆ ਰਿਹਾ, ਇਹਦੇ ਬਾਰੇ ਕੀ ਆਪਾਂ ਮੈਸੇਜ ਦੇਣਾ ਚਾਹੁੰਦੇ ਜੀ?
ਮੈਂ ਬਸ ਸਾਰੇ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਭਗਵਾਨ ਵਾਲਮੀਕ ਜੀ ਦੇ ਪ੍ਰਗਟ ਦਿਵਸ ਦੀਆਂ, ਦੀਵਾਲੀ ਦੀਆਂ ਤੇ ਵਿਸ਼ਵਕਰਮਾ ਡੇ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ।
ਹਾਂਜੀ ਸਰ, ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਬੱਚੇ ਪਟਾਕੇ ਦੀਵਾਲੀ ਦੇ ਉੱਤੇ ਚਲਾ ਰਹੇ ਨੇ?
ਅ, ਮੇਰੇ ਵੱਲੋਂ ਸਾਰਿਆਂ ਨੂੰ ਮੈਸੇਜ ਆਹੀ ਹੈ ਨੌਜਵਾਨਾਂ ਨੂੰ ਕਿ ਪ੍ਰਦੂਸ਼ਣ ਅੱਜਕੱਲ੍ਹ ਬਹੁਤ ਜ਼ਿਆਦਾ ਹੋ ਗਿਆ, ਏਅਰ ਕੁਆਲਿਟੀ ਇੰਡੈਕਸ ਜਿਹੜਾ ਬਹੁਤ ਜ਼ਿਆਦਾ ਗਿਰਦਾ ਜਾ ਰਿਹਾ ਆਪਣਾ, ਤੇ ਆਪਾਂ ਦੀਵਾਲੀ ਦੇ ਨਾਲ ਨਾਲ, ਧਾਰਮਿਕ ਹੋਣ ਦੇ ਨਾਲ ਨਾਲ ਪਰਿਆਵਰਨ ਵੱਲ ਵੀ ਆਪਣੀ ਜ਼ਿੰਮੇਵਾਰੀ ਨਿਭਾਈਏ ਤੇ ਸਰਕਾਰ ਵੱਲੋਂ ਜੋ ਹਦਾਇਤਾਂ ਦਿੱਤੀਆਂ ਜਾਂਦੀਆਂ ਉਹਨਾਂ ਦੀ ਪਾਲਣਾ ਕਰਦੇ ਹੋਏ ਜ਼ਿਆਦਾ ਤੋਂ ਜ਼ਿਆਦਾ ਅਗਰ ਚਲਾਉਣੇ ਪੈਂਦੇ ਆ ਤੇ ਇਕੋ ਫਰੈਂਡਲੀ ਜਿਹੜੇ ਆ ਪਟਾਕੇ ਉਹ ਚਲਾਏ ਜਾਣ ਜੀ।